ਕੇਂਦਰ ਦੀ ਭਾਰਤੀ ਜਨਤਾ ਪਾਰਟੀ ਦੀ ਪੰਜਾਬ ਦੇ ਨਾਲ ਕੀ ਦੁਸ਼ਮਣੀ ਹੈ ਇਹ ਸਮਝ ਤੋਂ ਪਰੇ ਵਾਲੀ ਗੱਲ ਹੈ ਹਰ ਰੋਜ਼ ਕੋਈ ਨਾ ਕੋਈ ਇਸ ਤਰ੍ਹਾਂ ਦੀ ਚੀਜ਼ ਕੱਢ ਕੇ ਲਿਆਉਂਦੇ ਨੇ ਜਿਹਦੇ ਨਾਲ ਪੰਜਾਬ ਪੰਜਾਬੀਆਂ ਦੀ ਅਣਖ ਜਿਹੜੀ ਆ ਉਹ ਪਰਖੀ ਜਾ ਸਕੇ ਚਾਹੇ ਉਹ BBMP ਦੇ ਉੱਤੇ ਜਬਰੀ ਕਬਜ਼ਾ ਕਰਨ ਵਾਲੀ ਗੱਲ ਹੋਵੇ ਤਾਂ ਕਿ ਪਾਣੀਆਂ ਨੂੰ ਆਪਣੇ ਹੱਥਾਂ 'ਚ ਕੀਤਾ ਜਾ ਸਕੇ ਪਿਛਲੇ ਦਿਨਾਂ ਦੇ ਵਿੱਚ PU ਵਾਲੇ ਵਿਵਾਦ ਦੇ ਉੱਤੇ ਕਿਸ ਤਰੀਕੇ ਦੇ ਨੋਟੀਫਿਕੇਸ਼ਨ ਜਾਰੀ ਹੋਏ ਸਭ ਨੂੰ ਪਤਾ ਹੈ ਵਿਦਿਆਰਥੀ ਅਜੇ ਵੀ ਉਸ ਜਗ੍ਹਾ ਤੇ ਐਜੀਟੇਸ਼ਨ ਕਰ ਰਹੇ ਆ ਹੁਣ ਜਿਹੜੀ ਨਵੀਂ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਜਿਹੜਾ ਧਾਰਾ 240 ਹੈ ਉਹਦੇ ਵਿੱਚ ਸੋਧ ਦੇ ਵਾਸਤੇ ਆਉਂਦੇ ਪਾਰਲੀਮੈਂਟ ਦੇ ਸੈਸ਼ਨ ਦੇ ਵਿੱਚ ਇਹ ਲਿਆਂਦਾ ਜਾ ਰਿਹਾ ਹੈ ਇਹਦੇ ਵਿੱਚ ਸੋਧ ਕਰਕੇ ਚੰਡੀਗੜ੍ਹ ਜਿਹੜਾ ਯੂਟੀ ਹੈ ਇਸ ਵੇਲੇ ਯੂਨੀਅਨ ਟੈਰੀਟਰੀ ਹੈ ਉਹਦੇ ਵਾਸਤੇ ਜਿੰਨੇ ਅਖਤਿਆਰ ਨੇ ਜੋ ਕੁਝ ਹੈ ਸਾਰਾ ਕੁਝ ਉਹ ਪ੍ਰੈਜ਼ੀਡੈਂਟ ਦੇ ਅੰਡਰ ਆ ਜਾਊਗਾ ਭਾਵ ਕਿ ਰਾਸ਼ਟਰਪਤੀ ਸਾਹਿਬ ਦੇ ਅੰਡਰ ਆ ਜਾਊਗਾ ਔਰ ਉਹਦੇ ਨਾਲ ਪੰਜਾਬ ਦਾ ਜਿਹੜਾ ਹੱਕ ਹੈ ਚੰਡੀਗੜ੍ਹ ਦੇ ਉੱਤੇ ਜਿਹੜਾ ਕਿ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਿਆ ਸੀ ਉਹ ਮੁਕੰਮਲ ਖਤਮ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਤਾਂ ਕਿ ਨਾ ਰਹੇਗਾ ਬਾਸ ਨਾ ਵਜੂ ਬੰਸਰੀ ਭਾਵ ਕਿ ਇਹ ਕੰਪਲੀਟ ਰੂਪ ਦੇ ਵਿੱਚ ਜਿਵੇਂ ਅੰਡੇਮਾਨ ਨਿਕੋਬਾਰ ਪੁੱਡੂਚਿਰੀ ਹੈ ਉਹਦੀ ਤਰਜ਼ ਦੇ ਉੱਤੇ ਸਾਰਾ ਕੁਝ ਇਹ ਰਾਸ਼ਟਰਪਤੀ ਦੇ ਅਧੀਨ ਕਰ ਦੇਣਗੇ ਪੰਜਾਬ ਆਪਣੇ ਹੱਕਾਂ ਦੇ ਵਾਸਤੇ ਲੜਨਾ ਜਾਣਦਾ ਹੈ ਪੰਜਾਬ ਆਪਣੇ ਹੱਕਾਂ ਦੇ ਵਾਸਤੇ ਲੜਦਾ ਰਿਹਾ ਹੈ ਆਮ ਆਦਮੀ ਪਾਰਟੀ ਤੇ ਪੰਜਾਬ ਦੀ ਭਗਵੰਤ ਮਾਨ ਹੋਰਾਂ ਦੀ ਸਰਕਾਰ ਜਿਹੜੀ ਹੈ ਉਹ ਇਹਦਾ ਡਟ ਕੇ ਵਿਰੋਧ ਕਰਦੀ ਹੈ ਔਰ ਕਿਸੇ ਵੀ ਹਾਲਤ ਦੇ ਵਿੱਚ ਇਹ 240 ਦੇ ਵਿੱਚ ਅਮੈਂਡ ਜਿਹੜਾ ਉਹ ਕਰਨ ਨਹੀਂ ਦੇਊਗੀ ਉਹਦੇ ਵਾਸਤੇ ਜੋ ਵੀ ਸਾਨੂੰ ਸਖਤ ਸਟੈਂਡ ਲੈਣਾ ਪਿਆ ਅਸੀਂ ਲਵਾਂਗੇ ਦੇਖੋ ਭਾਜਪਾ ਦੀ ਜਿਹੜੀ ਮਾਨਸਿਕਤਾ ਆ ਪੰਜਾਬ ਨੂੰ ਲੈ ਕੇ ਉਹ ਇੱਕ ਵਾਰ ਫੇਰ ਸਾਰਿਆਂ ਦੇ ਸਾਹਮਣੇ ਆਈ ਔਰ ਇਸ ਵਾਰ ਤੇ ਬਹੁਤ ਵੱਡਾ ਹਮਲਾ ਆ ਇਹ ਕੋਈ ਆਮ ਸੁਧਾਰਨ ਘਟਨਾ ਨਹੀਂ ਹੈ ਜਿਸ ਤਰੀਕੇ ਨਾਲ ਕੱਲ ਇਕਨੋਮਿਕ ਟਾਈਮਸ ਨੇ ਖਬਰ ਲਾਈ ਆ ਕਿ ਆਉਣ ਵਾਲੇ ਪਾਰਲੀਮੈਂਟ ਚ ਚੰਡੀਗੜ੍ਹ ਦਾ ਜਿਹੜਾ ਜਿਹੜੀ ਪੰਜਾਬ ਦੀ ਰਾਜਧਾਨੀ ਹੈ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਪੰਜਾਬ ਦੀ ਕੈਪੀਟਲ ਦੇ ਤੌਰ ਤੇ ਸ਼ਹਿਰ ਬਸਾਇਆ ਸੀ ਉਸ ਚੰਡੀਗੜ੍ਹ ਨੂੰ ਪੂਰੇ ਤਰੀਕੇ ਨਾਲ ਕੇਂਦਰ ਦੀ ਭਾਜਪਾ ਸਰਕਾਰ ਆਪਣੇ ਕੰਟਰੋਲ 'ਚ ਲੈਣਾ ਚਾਹੁੰਦੀ ਹੈ ਔਰ ਪੰਜਾਬ ਦਾ ਹੱਕ ਖਤਮ ਕਰਨਾ ਚਾਹੁੰਦੀ ਹੈ ਪਹਿਲੀ ਗੱਲ ਤੇ ਅਸੀਂ ਇਹਦਾ ਠੋਕ ਵਜਾ ਕੇ ਵਿਰੋਧ ਕਰਦੇ ਆ ਕਿਉਂਕਿ ਸਾਡਾ ਇਮੋਸ਼ਨਲੀ ਹਿਸਟੋਰਿਕਲੀ ਔਰ ਲੀਗਲੀ ਸਾਡਾ ਅਧਿਕਾਰ ਹੈ ਚੰਡੀਗੜ੍ਹ ਦਾ ਦੂਸਰਾ ਇਹ ਮੈਂ ਬੜਾ ਸਪਸ਼ਟ ਕਰਦਾ ਕੇਂਦਰ ਦੀ ਭਾਜਪਾ ਸਰਕਾਰ ਨੂੰ ਕਿ ਪੰਜਾਬ ਗੈਰਤਮੰਦ ਲੋਕਾਂ ਦੀ ਧਰਤੀ ਹੈ ਤੁਸੀਂ 100 ਵਾਰ ਨਫ਼ਰਤ ਕਰੋ ਪੰਜਾਬ ਨਾਲ ਲੇਕਿਨ ਪੰਜਾਬ ਆਪਣੇ ਹੱਕਾਂ ਤੇ ਡਾਕਾ ਨਹੀਂ ਵੱਜਣ ਦੇਊਗਾ ਚੰਡੀਗੜ੍ਹ ਨੂੰ ਪੰਜਾਬ ਦੀ ਕੈਪੀਟਲ ਦੇ ਤੌਰ ਤੇ ਬਸਾਇਆ ਗਿਆ ਸੀ ਇਹ ਤੇ ਅਨਫੋਰਚੂਨੇਟ ਹੈ ਕਿ ਪਿਛਲੇ 60-65 ਸਾਲਾਂ ਚ ਰੀਆਰਗੇਨਾਈਜ਼ ਜਦੋਂ ਦਾ ਪੰਜਾਬ ਹੋਇਆ ਉਸ ਤੋਂ ਬਾਅਦ ਲਗਾਤਾਰ ਕਿਸੇ ਨੇ ਵੀ ਪੰਜਾਬ ਦਾ ਜਿਹੜਾ ਹੱਕ ਹੈ ਪੂਰੀ ਤਰੀਕੇ ਨਾਲ ਚੰਡੀਗੜ੍ਹ ਤੇ ਨਹੀਂ ਜਿਹੜਾ ਜਤਾਇਆ ਔਰ ਉਹਦਾ ਕਾਰਨ ਹੈ ਕਿ ਅੱਜ ਭਾਜਪਾ ਦੀ ਜਿਹੜੀ ਤਾਨਾਸ਼ਾਈ ਹੈ ਭਾਜਪਾ ਦੀ ਜਿਹੜੀ ਗੁੰਡਾਗਰਦੀ ਹੈ ਦਾਦਾਗਰੀ ਹੈ ਪੰਜਾਬੀਆਂ ਨੂੰ ਲੈ ਕੇ ਜਿਹੜੀ ਨਫ਼ਰਤ ਹੈ ਤੁਹਾਡੀ ਸਿੱਖਾਂ ਨੂੰ ਲੈ ਕੇ ਨਫ਼ਰਤ ਹੈ ਉਹ ਇੱਕ ਵਾਰ ਫਿਰ ਉਜਾਗਰ ਹੋਈ ਹੈ ਅਸੀਂ ਇਹਦਾ ਆਉਣ ਵਾਲੇ ਪਾਰਲੀਮੈਂਟ ਸੈਸ਼ਨ 'ਚ ਵੀ ਵਿਰੋਧ ਕਰਾਂਗੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਕਹਿ ਚੁੱਕੇ ਆ ਅਸੀਂ ਹਰ ਤਰੀਕੇ ਨਾਲ ਚੰਡੀਗੜ੍ਹ ਨੂੰ ਕਿਸੇ ਵੀ ਜਿਹੜਾ ਕੋਈ ਵੀ ਸਰਕਾਰ ਹੋਵੇ ਚੰਡੀਗੜ੍ਹ ਤੋਂ ਪੰਜਾਬ ਦਾ ਹੱਕ ਨਹੀਂ ਖੋ ਸਕਦੀ ਇਹ ਸਾਡਾ ਲੈਜਿਟਿਮੇਟ ਹੱਕ ਹੈ ਇਹ ਟੈਂਪਰੇਰੀ ਪ੍ਰੋਵੀਜ਼ਨ ਸੀ 1966 ਦਾ ਕਿ ਜਿੱਦੇ ਨੈਚਰ ਹਰਿਆਣਾ ਆਪਣੀ ਕੈਪੀਟਲ ਹੀ ਵਸਾ ਲੈਂਦਾ ਉਹਨਾਂ ਚਿਰ ਨੂੰ ਇਹ ਜਿਹੜਾ ਇੰਤਜ਼ਾਮ ਕੀਤਾ ਸੀ ਟੈਂਪਰੇਰੀ ਯੂਨੀਅਨ ਟੈਰੀਟਰੀ ਦਾ ਲੇਕਿਨ ਸਾਡੀ ਮੰਗ ਹੈ ਸਾਡੀ ਮੰਗ ਹੈ ਕਿ ਚੰਡੀਗੜ੍ਹ ਪੂਰੀ ਤਰੀਕੇ ਨਾਲ ਹੁਣ ਪੰਜਾਬ ਨੂੰ ਜਿਹੜਾ ਵਾਪਸ ਹੋਣਾ ਚਾਹੀਦਾ ਔਰ ਦੇਸ਼ 'ਚ ਜਿੰਨੇ ਵੀ ਸਟੇਟ ਹੈ ਹਮੇਸ਼ਾ ਜਿਹੜੀ ਕੈਪੀਟਲ ਉਹ ਪੇਰੈਂਟ ਸਟੇਟ ਨੂੰ ਗਈ ਹੈ ਔਰ ਪੇਰੈਂਟ ਸਟੇਟ ਚੰਡੀਗੜ੍ਹ ਦੇ ਮਾਮਲੇ 'ਚ ਪੰਜਾਬ ਹੈ ਭਾਜਪਾ ਦੀ ਇਸ ਤਾਨਾਸ਼ਾਹੀ ਦਾ ਅਸੀਂ ਵਿਰੋਧ ਕਰਦੇ ਹਾਂ ਆਉਣ ਵਾਲੇ ਟਾਈਮ ਚ ਇੱਥੇ ਵੱਡਾ ਸੰਘਰਸ਼ ਵੀ ਕਰਾਂਗੇ ਪੰਜਾਬ ਦੇ ਲੋਕਾਂ ਨੂੰ ਵੀ ਬੇਨਤੀ ਕਰਦਾਂਗੇ ਤਕੜੇ ਹੋ ਜੀਏ ਅੱਜ ਅਗਰ ਚੰਡੀਗੜ੍ਹ ਇਹਨਾਂ ਨੇ ਆਪਣੇ ਕੋ ਖੋਲਿਆ ਤੇ ਫਿਰ ਪੰਜਾਬ ਤੇ ਜਿਹੜੀ ਪੰਜਾਬ ਦਾ ਜਿਹੜਾ ਵਿਰਸਾ ਹੈ ਪੰਜਾਬ ਦਾ ਜਿਹੜਾ ਕਲਚਰ ਹੈ ਪੰਜਾਬ ਜਿਹੜੀ ਗੁਰੂਆਂ ਦੀ ਧਰਤੀ ਹੈ ਜਿੱਤੇ ਮਾੜੀ ਨਜ਼ਰ ਭਾਜਪਾ ਰੱਖੀ ਬੈਠੀ ਹੈ ਫਿਰ ਔਰ ਉਹਦੇ ਔਰਤੇ ਵੀ ਬਹੁਤ ਖਤਰੇ ਬਾਤ ਜਾਣੇ ਸਾਨੂੰ ਸਾਰਿਆਂ ਨੂੰ ਇਕਜੁੱਟ ਹੋ ਕੇ ਲੜਾਈ ਲੜਨ ਦੀ ਲੋੜ ਹੈ ਪੰਜਾਬ ਦੇ ਨਾਲ ਜਿਹੜਾ ਤੱਕਾ ਹੁੰ ਜਾ ਰਿਹਾ ਇਸ ਤੱਕੇ ਨੂੰ ਡੱਕਣ ਵਾਸਤੇ ਆਮ ਆਦਮੀ ਪਾਰਟੀ ਹਰ ਤਰ੍ਹਾਂ ਦਾ ਸੰਘਰਸ਼ ਕਰੂਗੀ ਹਰ ਤਰ੍ਹਾਂ ਦਾ ਕਾਨੂੰਨੀ ਵੀ ਆ ਲੋਕ ਸਭਾ ਵਿਧਾਨ ਸਭਾ ਦਾ ਲੋਕ ਸਭਾ ਦਾ ਛੜਕਾਂ ਤੇ ਜੋ ਵੀ ਕਰਨਾ ਪਊਗਾ ਕਰਾਂਗੇ ਪਰ ਚੰਡੀਗੜ੍ਹ ਕਿਸ ਨੂੰ ਵਿਖਰਦੀ ਦਵਾਂਗੇ ਚੰਡੀਗੜ੍ਹ ਵੱਲ ਕਿਸ ਨੂੰ ਬੁਰੀ ਨਜ਼ਰ ਦੇ ਨਾਲ ਦੀ ਵਿਖਰਨਾਂਗੇ ਕਿਉਂਕਿ ਚੰਡੀਗੜ੍ਹ ਸਾਡੀ ਰੂਹ ਆ ਚੰਡੀਗੜ੍ਹ ਸਾਡੀ ਧਰਤੀ ਤੇ ਬਣਿਆ ਚੰਡੀਗੜ੍ਹ ਦੀ ਜ਼ਮੀਨ ਸਾਡੀ ਜ਼ਮੀਨ ਆ ਅਸੀਂ ਕੇਂਦਰ ਸਰਕਾਰ ਨੂੰ ਜਿਹੜਾ ਚੰਡੀਗੜ੍ਹ ਨੂੰ ਤਾਲਾ 240 ਦੇ ਅਧੀਨ ਲਿਆਉਂਦੀ ਜਿਹੜੀ ਉਹ ਕੋਸ਼ਿਸ਼ ਕਰਦੇ ਆ ਉਹਦਾ ਮਤਲਬ ਕੀ ਆ ਕਿ ਪੰਜਾਬ ਤੋਂ ਖੋ ਕੇ ਰਾਸ਼ਟਰੀ ਦੇ ਅੰਦਰ ਚੰਡੀਗੜ੍ਹ ਨੂੰ ਕਰਕੇ ਸਾਡਾ ਸਦਾ ਲਈ ਅਖਾਦਮ ਕੀਤਾ ਜਾਵੇ ਅਸੀਂ ਉਹ ਨਹੀਂ ਹੋਵਾਂਗੇ ਸੋ ਪੰਜਾਬੀਓ ਹੌ ਰਲ ਕੇ ਆਪਾਂ ਸਾਰੇ ਪੰਜਾਬ ਦੀ ਸਰਕਾਰ ਖੜੀ ਹੈ ਪੰਜਾਬ ਦੇ ਨਾਲ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਪੰਜਾਬ ਦੀ ਹਰ ਲੜਾਈ ਲੜੂਗੀ ਜੁਦੀ ਅਸੀਂ ਦੀ ਲੜਾਈ ਵੀ ਲੜੂਗੀ ਪਹਿਲਾਂ ਪਾਣੀਆਂ ਦੀ ਲੜਾਈ ਲੜੀ ਹੈ ਜਿੱਦਾਂ ਸਾਡਾ ਮੁੱਖ ਮੰਤਰੀ ਜਾ ਕੇ ਉੱਥੇ ਨੰਗਲ ਡੈਮ ਤੇ ਪਾਖਾ ਡੈਮ ਤੇ ਬੈਠ ਕੇ ਸੀਗੇ ਇਦਾਂ ਵੀ ਜੇ ਲੜਾਈ ਲੜਨੀ ਪਈ ਐ ਉੱਥੇ ਪਾਣੀ ਦੀ ਰਾਖੀ ਕੀਤੀ ਪਾਣੀ ਦਾ ਧਰਨਾ ਲਾਇਆ ਜੇ ਇਦਾਂ ਹੋਰ ਨਾ ਲੜਾਈ ਲੜਨੀ ਪਈ ਚੰਡੀਗੜ੍ਹ ਵਾਸਤੇ ਉਹ ਵੀ ਲੜਾਈ ਅਸੀਂ ਲੜਾਂਗੇ ਅਸੀਂ ਪੰਜਾਬ ਦਾ ਇੰਨਾ ਵੀ ਨੁਕਸਾਨ ਨਹੀਂ ਹੋਣਦਿਆਂਗੇ ਯਾਨੀ ਚੰਗੀ ਗੱਲ ਐ ਪਹਿਲਾਂ ਕਾਂਗਰਸ ਨੇ ਉਦੋਂ ਸਾਨੂੰ ਚੰਡੀਗੜ੍ਹ ਦੀ ਦਿੱਤਾ ਹੁਣ ਜਿਹੜਾ ਮਾੜਾ ਪੱਲਾ ਸਾਡਾ ਹੈਗਾ ਉਹਦੇ ਪ੍ਰਬੰਧਾਂ 'ਚ ਜਿਹੜਾ ਕੋਈ ਸਾਡਾ ਹਿੱਸਾ ਹੈਗਾ ਸਾਨੂੰ ਕੱਢ ਕੇ ਉਹਦੇ ਅੱਪਰੇ ਕੋ ਲੈ ਕੇ ਚੱਲਿਆ ਨਹੀਂ ਜਾਣਦੇ ਆਂਗੇ ਅਸੀਂ ਲੜਾਂਗੇ ਅਸੀਂ ਚੰਡੀਗੜ੍ਹ ਵਾਸਤੇ ਲੜਾਂਗੇ ਸੋ ਸਮੁੱਚੇ ਪੰਜਾਬੀਆਂ ਨੂੰ ਹਰ ਪੰਜਾਬੀ ਨੂੰ ਮੇਰੀ ਬੇਨਤੀ ਆ ਕੋਈ ਵੀ ਪੰਜਾਬੀ ਧਰਮਾਂ ਜਾਤਾਂ ਪਾਤਾਂ ਸਿਆਸਤਾਂ ਦੇ ਉੱਪਰ ਉੱਠ ਕੇ ਆਓ ਚੰਡੀਗੜ੍ਹ ਨੂੰ ਬਚਾਉਣਾ ਚੰਡੀਗੜ੍ਹ ਵਾਲ ਜਿਹੜਾ ਉਹ ਭਾਜੀਪੀ ਨੂੰ ਕੇਂਦਰ ਸਰਕਾਰ ਨੂੰ ਜਿਹੜਾ ਉਹ ਭੈੜੀ ਨਜ਼ਰ ਦੇ ਨਾਲ ਵੇਖੜ ਨਹੀਂ ਦੇਣਾ ਪੈਰ ਵੀ ਪਾਉਣ ਦੇਣਾ ਉਹ ਪੈਰ ਪਾ ਕੇ ਦਿਖਾਉਂਦੇ ਆ ਫਿਰ ਦੇਖਾਂਗੇ ਆਪਾਂ ਕੀ ਕਰਦੇ ਆ ਤਾਂ ਸਾਰੇ ਤੇ ਬੜੀ ਅਜੀਬ ਗੱਲ ਹੈ ਅਗੇ ਸਾਡੇ ਚੰਡੀਗੜ੍ਹ 'ਚ ਬੱਚੇ ਸਾਡੀਆਂ ਧੀਆ ਸਾਡੇ ਬੱਚੇ ਉੱਤੇ ਬੈਠੇ ਜੁਦੀ ਹਸਤੀ ਦੀ ਲੜਾਈ ਲੰਡੇ ਤੁਸੀਂ ਨਮਾ ਕੰਮ ਸ਼ੁਰੂ ਕਰਤਾ ਕੋਈ ਨਹੀਂ ਠੀਕਾ ਕਰਤਾ ਫਿਰ ਕੀ ਹੈ ਕਈ ਵਾਰ ਪੰਜਾਬੀ ਲੜਿਆ ਉਹ ਹਮ ਫਿਰ ਪੰਜਾਬੀ ਜਿਹੜਾ ਲੜਨਗੇ ਸੋ ਮੈਂ ਪੰਜਾਬੀਆਂ ਨੂੰ ਕਹਿਣਾ ਚਾਹੁੰਦਾ ਕਿ ਚੰਡੀਗੜ੍ਹ ਯੂਨੀਵਰਸਿਟੀ ਇਹ ਸਭ ਜੀਵ ਬਚਾਉਣ ਦਾ ਟਾਈਮ ਆ ਗਿਆ ਇਹ ਕੇਂਦਰ ਸਰਕਾਰ ਨੇ ਜਿੱਦਾਂ ਪਹਿਲੀਆਂ ਕਾਗਜ਼ੀਆਂ ਦੀਆਂ ਅੱਜ ਦੀ ਭਾਜਪਾ ਸਰਕਾਰ ਜੋ ਸਾਡੇ ਨਾਲ ਕਲ ਜਾਰੀਆ ਅਸੀਂ ਨਹੀਂ ਹੁੰਦਿਆਂਗੇ ਔਰ ਚੰਡੀਗੜ੍ਹ ਨਾਲ ਕਿਸੇ ਦਾ ਇੱਕ ਕਦਮ ਨਹੀਂ ਵਧਣ ਦਾਂਗੇ ਜਿਹੜਾ ਬੰਦਾ ਕਦਮ ਵਧਾਊਗਾ ਉਹਦਾ ਅਸੀਂ ਡੱਟ ਕੇ ਵਿਰੋਧ ਕਰਾਂਗੇ